ਹੋ ਕੇ ਟ੍ਰੈਫਿਕ ਪੁਲਿਸ ਨੂੰ ਮਿਲਣ ਆਏ ਜੇ, ਕੀ ਸਮੱਸਿਆ ਕੀ ਹੋਈ ਜੇ?
ਅ, ਸਭ ਤੋਂ ਪਹਿਲਾਂ ਤੇ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਗੁਰਚਰਨ ਸਿੰਘ ਖੈਰਦੀ ਆ ਔਰ ਅਸੀਂ ਧੰਨ ਧੰਨ ਗੁਰੂ ਰਾਮਦਾਸ ਈ ਰਿਕਸ਼ਾ ਯੂਨੀਅਨ ਸ਼੍ਰੀ ਅਕਾਲ ਤਖਤ ਸਾਹਿਬ ਗੇਟ ਤੋਂ ਆ ਔਰ ਇਹ ਮੇਰੇ ਸਾਰੇ ਜਿਹੜੇ ਸਾਥੀ ਵੀਰ ਆ, ਸਾਰੇ ਅਸੀਂ ਉੱਥੋਂ ਅ, ਗੇਟ ਤੇ ਜਿਹੜਾ ਅਕਾਲ ਤਖਤ ਸਾਹਿਬ ਤੇ ਬਹੁਤ ਚਿਰਾਂ ਤੋਂ ਮਿਹਨਤ ਕਰ ਰਹੇ ਆ। ਸਾਨੂੰ ਇੱਕ ਮੁਸ਼ਕਲ ਆ ਰਹੀ ਸੀ ਵੀ ਕੁਛ ਦਿਨਾਂ ਤੋਂ, ਪਿਛਲੇ ਕੁਛ ਦਿਨਾਂ ਤੋਂ ਸਾਡੇ ਜਿਹੜੇ ਰਸਤੇ ਸੀ ਉਹ ਬੰਦ ਕੀਤੇ ਗਏ ਸੀ, ਜਿਹਦੇ ਸਬੰਧ ਵਿੱਚ ਅਸੀਂ Sp ਸਰਦਾਰ ਹਰਪਾਲ ਸਿੰਘ ਨੂੰ ਪਹਿਲਾਂ ਵੀ ਦੋ ਤਿੰਨ ਵਾਰੀ ਮਿਲ ਚੁੱਕੇ ਹਾਂ ਔਰ ਅੱਜ ਵੀ ਉਹਨਾਂ ਨੂੰ ਮਿਲੇ ਹਾਂ। ਔਰ ਅੱਜ ਉਹਨਾਂ ਨੇ ਸਾਨੂੰ ਜਿਹੜਾ ਪੂਰਨ ਤੌਰ ਤੇ ਇੱਕ ਵਿਸ਼ਵਾਸ ਦਿਵਾਇਆ ਵਾ ਕਿ ਜਿਹੜਾ ਕੁਛ ਦਿਨਾਂ ਦੇ ਵਿੱਚ ਜਿਹੜੀ ਵਿਸਾਖੀ ਆ ਰਹੀ ਆ ਤੇਰਾਂ ਤਰੀਕ ਤੱਕ, ਵਿਸਾਖੀ ਤੋਂ ਬਾਅਦ ਜਿਹੜੇ ਰਸਤੇ ਆ ਉਹ ਤੁਹਾਡੇ ਜਿਸ ਤਰ੍ਹਾਂ ਵੀ ਹੋ ਸਕਿਆ ਉਹਦਾ ਹੱਲ ਜਿਹੜਾ ਅਸੀਂ ਜ਼ਰੂਰ ਕਰਾਂਗੇ, ਕਿਉਂਕਿ ਵਿਸਾਖੀ ਕਰਕੇ ਸੰਗਤ ਦਾ ਜਿਹੜਾ ਅ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਹੁਤ ਜ਼ਿਆਦਾ ਇਕੱਠ ਹੁੰਦਾ ਵਾ, ਸੰਗਤ ਬਹੁਤ ਦੂਰੋਂ ਦੂਰੋਂ ਨਤਮਸਤਕ ਹੋਣ ਆਉਂਦੀ ਆ। ਉਹਦੇ ਵਾਸਤੇ ਉਹਨਾਂ ਕਿਹਾ ਕਿ ਦੋ ਦਿਨ ਵਾਸਤੇ ਜਿਹੜਾ ਰਸ਼ ਹੁੰਦਾ ਵਾ ਔਰ ਵਿਸਾਖੀ ਤੋਂ ਬਾਅਦ ਜਿਹੜਾ ਤੁਹਾਡੇ ਰਸਤਿਆਂ ਦਾ ਮਸਲਾ ਹੱਲ ਹੈ ਉਹ ਜ਼ਰੂਰ ਕਰ ਦਿੱਤਾ ਜਾਊਗਾ। ਸਾਨੂੰ Sp ਸਾਹਿਬ ਵੱਲੋਂ ਜਿਹੜਾ ਪੂਰਨ ਤੌਰ ਤੇ ਅੱਜ ਇਹ ਵਿਸ਼ਵਾਸ ਦਿਵਾਇਆ ਗਿਆ ਵਾ ਔਰ ਅਸੀਂ ਵੀ ਉਹਨਾਂ ਨੂੰ ਆਪਣੀ ਸਾਰੀ ਇਹ ਯੂਨੀਅਨ ਵੱਲੋਂ ਵਿਸ਼ਵਾਸ ਦਿਵਾ ਚੁੱਕੇ ਹਾਂ ਕਿ ਜਿਹੜਾ ਵੀ ਰਸਤਾ ਤੁਸੀਂ ਸਾਨੂੰ ਵਨ ਵੇ ਸਾਈਡ ਜਾਂ ਦਿਓਗੇ, ਅਸੀਂ ਪੂਰਾ ਜਿਹੜਾ ਟ੍ਰੈਫਿਕ ਦਾ ਫੁੱਲ ਧਿਆਨ ਰੱਖਦੇ ਹੋਏ ਆਪਣੇ ਸੁਚਾਰੂ ਢੰਗ ਦੇ ਨਾਲ ਗੱਡੀਆਂ ਜਿਹੜੀਆਂ ਚਲਾਵਾਂਗੇ। ਸਾਨੂੰ ਕੋਈ ਡੇਢ ਤੋਂ ਦੋ ਮਹੀਨੇ ਹੋ ਗਿਆ ਜੀ। ਵੈਸੇ ਅਸੀਂ ਪੰਦਰਾਂ ਵੀਹ ਵੀਹ ਸਾਲ ਤੋਂ ਸਾਰੇ ਜਿੰਨੇ ਵੀ ਸਾਥੀ ਖੜ੍ਹੇ ਆ ਕੰਮ ਕਰਦੇ ਪਏ ਆ, ਲੇਕਿਨ ਸਾਨੂੰ ਡੇਢ ਦੋ ਮਹੀਨੇ ਤੋਂ ਜਿਹੜੀ ਮੁਸ਼ਕਲ ਆ ਉਹ ਆ ਰਹੀ ਸੀ ਔਰ ਉਸ ਮੁਸ਼ਕਲ ਦਾ ਸਾਨੂੰ ਜਿਹੜਾ ਅੱਜ ਇਹਨਾਂ ਨੇ ਵਿਸ਼ਵਾਸ ਦਿਵਾਇਆ ਗਿਆ।
ਨਾਮ ਜਾਲਵਿੰਦਰ ਸਿੰਘ ਆ। ਅਸੀਂ ਅਕਾਲ ਤਖਤ ਸਾਹਿਬ ਤੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਈ ਰਿਕਸ਼ਾ ਯੂਨੀਅਨ ਦੇ ਸਾਰੇ ਵਰਕਰ ਹੈਗੇ ਆ। ਅਸੀਂ ਚੌਦਾਂ ਪੰਦਰਾਂ ਸਾਲ ਤੋਂ ਲਗਾਤਾਰ ਇੱਥੇ ਈ ਰਿਕਸ਼ਾ ਚਲਾ ਰਹੇ ਆ, ਜਿਹਦੇ ਵਿੱਚ ਸਾਨੂੰ ਪਹਿਲੇ ਤਾਂ ਕੋਈ ਪਰੇਸ਼ਾਨੀ ਨਹੀਂ ਸੀ ਆ ਰਹੀ। ਦੋ ਤਿੰਨ ਮਹੀਨੇ ਤੋਂ ਕਾਫੀ ਪਰੇਸ਼ਾਨੀ ਆ ਰਹੀ ਆ, ਜਿਹਦੇ ਕਰਕੇ ਅਸੀਂ Sp ਹਰਪਾਲ ਸਿੰਘ ਜੀ ਨੂੰ ਅਸੀਂ ਆ ਕੇ ਬੇਨਤੀ ਕੀਤੀ ਸਾਰੇ ਵੀਰਾਂ ਨੇ ਕਿ ਸਾਨੂੰ ਇੱਕ ਰਸਤਾ ਦਿੱਤਾ ਜਾਵੇ ਵਨ ਵੇ ਰੋਡ, ਜਿਨ੍ਹਾਂ ਵਿੱਚ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਵਾ ਕਿ ਤੁਹਾਨੂੰ ਤੁਹਾਡੇ ਜਿਹੜੇ ਮੁਸ਼ਕਲਾਂ ਦਾ ਹੱਲ ਆ ਉਹ ਕੀਤਾ ਜਾਏਗਾ ਤਾਂ ਤੁਹਾਨੂੰ ਇੱਕ ਵਨ ਵੇ ਰੋਡ ਦਿੱਤਾ ਜਾਏਗਾ। ਵਿਸਾਖੀ ਕਰਕੇ ਸਿਰਫ ਕਹਿੰਦੇ ਆ ਕਿ ਵਿਸਾਖੀ ਤੱਕ ਤੁਸੀਂ ਰੁਕੋ ਤੇ ਚੌਦਾਂ ਤੇ ਪੰਦਰਾਂ ਤਰੀਕ ਨੂੰ ਤੁਹਾਨੂੰ ਦੋ ਦਿਨ ਲਈ ਰਸਤਾ ਖੋਲ੍ਹਿਆ ਜਾਏਗਾ। ਰਸਤਾ ਖੋਲ੍ਹਾਂਗੇ ਅਸੀਂ ਪੂਰਾ ਤੇ ਤੁਹਾਨੂੰ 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 ਕੰਮ ਕਰਨ ਦਾ ਦਿੱ- ਦਿੱਤਾ ਜਾਏਗਾ।
ਨਾਮ ਦੱਸ ਕੇ ਤੇ।
ਵਿਸ਼ਾਲ ਸਹਿਦੇਵ ਜੀ। ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ Sp ਹਰਪਾਲ ਸਿੰਘ ਹੋਣਾਂ ਨੂੰ ਮਿਲੇ ਆ ਜੀ। ਉਹਨਾਂ ਨੇ ਦੋ ਦਿਨ ਦਾ ਸਾਨੂੰ ਟਾਈਮ, ਦੋ ਦਿਨ ਬਾਰੇ ਕਿਹਾ ਹੈ ਕਿ ਵਿਸਾਖੀ ਦਾ ਤਿਉਹਾਰ ਲੰਘਾ ਲਓ, ਉਸ ਤੋਂ ਬਾਅਦ ਤੁਹਾਨੂੰ ਆਪਣਾ ਰੂਟ ਜਿਹੜਾ ਵੀ ਬਣਾ ਕੇ ਦਿੱਤਾ ਜਾਏਗਾ, ਉਸ ਰੂਟ ਤੇ ਤੁਸੀਂ ਆਪਣਾ ਤਰੀਕੇ ਦੇ ਨਾਲ ਆਪਣਾ ਬੈਟਰੀ ਰਿਕਸ਼ਾ ਚਲਾਓ, ਜਿਹਦੇ ਨਾਲ ਟ੍ਰੈਫਿਕ ਦਾ ਧਿਆਨ ਰੱਖੋ, ਕਿਸੇ ਨੂੰ ਪ੍ਰੋਬਲਮ ਨਾ ਆਏ, ਨਾ ਮਾਰਕੀਟ ਵਾਲਿਆਂ ਨੂੰ, ਨਾ ਸੰਗਤ ਨੂੰ। ਔਰ ਜਿਹੜਾ ਅੱਜ ਆਸ਼ਵਾਸਨ ਦਿੱਤਾ ਆ, ਉਹ ਤਿੰਨ ਚਾਰ ਦਿਨ, ਤਿੰਨ ਚਾਰ ਵਾਰ ਤੋਂ ਆਪਾਂ ਆ ਰਹੇ ਆ। ਉਹਦੇ ਵਿੱਚ ਕੀ ਆਪਾਂ ਉਹਨਾਂ ਨੂੰ ਰਿਕੁਐਸਟ ਕੀਤੀ ਆ ਕਿ ਜਿਹੜੀ ਸਾਡੀ ਇੱਥੇ ਸੰਗਤ ਆ ਰਹੀ ਆ, ਉਹ ਵੀ ਬਹੁਤ ਪਰੇਸ਼ਾਨ ਹੋ ਰਹੀ ਆ, ਕਿਉਂਕਿ ਉਹਨਾਂ ਨੂੰ ਬਹੁਤ ਪਿੱਛੇ ਉਤਰਨਾ ਪੈ ਰਿਹਾ, ਉਹਨਾਂ ਦੇ ਬੱਚੇ ਵੀ ਨਾਲ ਹੁੰਦੇ ਨੇ, ਸੂਟਕੇਸ ਵੀ ਹੁੰਦੇ ਨੇ। ਉਹਦੇ ਕਰਕੇ ਅਸੀਂ ਰਿਕੁਐਸਟ ਕਰਕੇ ਉਹਨਾਂ ਨੇ ਅੱਜ ਸਾਡੀ ਰਿਕੁਐਸਟ ਮਨਜ਼ੂਰ ਕੀਤੀ ਆ। ਵਿਸਾਖੀ ਤੋਂ ਬਾਅਦ ਉਹ ਕਹਿੰਦੇ ਹੱਲ ਕੀਤਾ ਜਾਏਗਾ।
ਆਟੋ ਰਿਕਸ਼ਾ ਵਾਲਿਆਂ ਦੀ ਡਿਮਾਂਡ ਹੈਗੀ ਕਿ ਦਰਬਾਰ ਸਾਹਿਬ ਜਾਣ ਵਾਸਤੇ ਸਾਨੂੰ ਰਾਹ ਦਿੱਤਾ ਜਾਵੇ, ਜਿਹੜਾ ਕਿ ਟ੍ਰੈਫਿਕ ਪੁਲਿਸ ਵੱਲੋਂ ਕਹਿ ਰਹੇ ਵੀ ਰੋਕਿਆ ਜਾਂਦਾ ਹੈ।
ਨਹੀਂ ਜੀ, ਟ੍ਰੈਫਿਕ ਪੁਲਿਸ ਨੂੰ ਇਹ ਸਾਰੇ ਜਿਹੜੇ ਬਾਜ਼ਾਰ ਆ, ਛੋਟੇ ਬਾਜ਼ਾਰ ਆ, ਜਿਹੜੇ ਚੂੜੇ ਵਾਲਾ ਬਾਜ਼ਾਰ, ਕਰਮੋ ਡਿਉਢੀ, ਜਿਹੜਾ ਸ਼ਾਸਤਰੀ ਮਾਰਕੀਟ ਦੇ ਅੰਦਰ ਹੋਲਸੇਲ ਦਾ ਬਾਜ਼ਾਰ ਹੈ, ਜਿੱਥੇ ਕਿ ਹੋਲਸੇਲ ਦੇ ਸਮਾਨ ਵਾਸਤੇ ਜਿਹੜੇ ਮਤਲਬ ਰਿਕਸ਼ੇ ਜਿਨ੍ਹਾਂ ਦੇ ਵਿੱਚ ਸਮਾਨ ਲੋਡਡ ਕੀਤਾ ਹੁੰਦਾ, ਆਟੋ ਜਿਨ੍ਹਾਂ ਸਮਾਨ ਲੋਡਡ ਕੀਤਾ ਹੁੰਦਾ, ਜਿੱਥੇ ਕਿ ਪੈਦਲ ਲੰਘਣਾ ਵੀ ਬੜਾ ਔ- ਔਖਾ ਰਸਤਾ। ਇਹ ਉੱਥੇ ਬੈਟਰੀ ਜਿਹੜੀ ਆ ਸਵਾਰੀਆਂ ਨੂੰ ਲੈ ਕੇ ਆਉਣ ਜਾਣ ਦੀ ਬੈਟਰੀ ਯੂਜ਼ ਕਰਦੇ ਆ, ਜਦੋਂ ਕਿ ਚਾਰ ਚੁਫੇਰੇ ਦਰਬਾਰ ਸਾਹਿਬ ਦੇ ਸਾਰੇ ਰਸਤੇ ਖੁੱਲ੍ਹੇ ਆ। ਇਹਨਾਂ ਨੂੰ ਅਸੀਂ ਬੇਨਤੀ ਕੀਤੀ ਆ ਕਿ ਤੁਸੀਂ ਜਿਹੜੇ ਆ ਹੋਰ ਰਸਤੇ ਜਿਹੜੇ ਉਹਨਾਂ 'ਤੇ ਆਓ ਜਾਓ, ਸਾਰੇ ਰਸਤੇ ਖੁੱਲ੍ਹੇ ਆ। ਲੇਕਿਨ ਇਹ ਜਿੱਦ ਕਰਦੇ ਕਿ ਇਸੇ ਰਸਤੇ 'ਤੇ ਸਾਨੂੰ ਅਲਾਓ ਕੀਤਾ ਜਾਵੇ। ਲੇਕਿਨ ਮਾਰਕੀਟ ਜਿਹੜੀ ਆ ਔਰ ਜਿਹੜੇ ਉੱਥੇ ਵਪਾਰ ਮੰਡਲ ਵੱਲੋਂ ਇਹਦਾ ਜਿਹੜਾ ਸਖਤ ਵਿਰੋਧ ਕੀਤਾ ਜਾਂਦਾ ਵਾ। ਇਹ
ਆਉਣ ਵਾਲੇ ਟਾਈਮ ਦੇ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਇਹਨਾਂ ਨੂੰ ਕੋਈ ਵੱਖਰਾ ਰੂਟ ਬਣਾ ਕੇ ਦਿੱਤਾ ਜਾਏਗਾ ਜਿਹੜਾ ਇਹਨਾਂ ਨੂੰ ਮੁਸ਼ਕਲ ਨਾ ਹੋਵੇ?
ਨਹੀਂ ਜੀ, ਉੱਥੇ ਵੇਖੋ ਜੀ, ਇਹ ਕਹਿੰਦੇ ਵੀ ਅਸੀਂ ਮਤਲਬ ਵਪਾਰ ਮੰਡਲ ਨੂੰ ਵੀ ਸਹਿਮਤ ਕਰ ਲੈਂਦੇ ਹਾਂ ਅਤੇ ਅਸੀਂ ਉਹਨਾਂ ਨੂੰ ਸਹਿਮਤੀ ਨਾਲ ਕਰਕੇ ਇੱਕ ਪਾਸੇ ਨੂੰ ਅਸੀਂ ਜਿਹੜਾ ਦੁਕਾਨਦਾਰਾਂ ਦੀ ਸਹਿਮਤੀ ਨਾਲ ਵਨ ਵੇ ਰੂਟ ਕਰ ਲੈਂਦੇ ਹਾਂ। ਜੇਕਰ ਪੀਸਫੁਲੀ ਕੋਈ ਰਾਹ ਮਿਲ ਜੇ, ਸਾਨੂੰ ਕੀ ਇਤਰਾਜ਼ ਹੈ, ਠੀਕ ਹੈ। ਲੇਕਿਨ ਮੇਨ ਚੀਜ਼ ਹੈ ਕਿ ਜਿੱਦਾਂ ਖਾਸ ਕਰਕੇ ਹੁਣ ਵਿਸਾਖੀ ਦਾ ਦਿਹਾੜਾ ਆਇਆ ਵਾ, ਬਾਜ਼ਾਰਾਂ 'ਚ ਪਹਿਲਾਂ ਹੀ ਬਹੁਤ ਰਸ਼ ਹੈ ਅਤੇ ਇਹ ਜਿਹੜੇ ਦਿਨ ਆ ਇਹਨਾਂ ਦੇ ਵਿੱਚ ਨਹੀਂ ਕਿਸੇ ਨੂੰ ਗਲਤ ਅਲਾਓ ਕੀਤਾ। ਹਾਂ, ਇਹਨਾਂ ਨਾਲ ਚੌਦਾਂ ਤਰੀਕ ਰੱਖੀ, ਉਸ ਦਿਨ ਇਹਨਾਂ ਨੂੰ ਟਰਾਇਲ ਕਰਕੇ ਦੇਖਾਂਗੇ।